ਅੱਜ ਵੇਖਦੇ ਹਾਂ ਕਿ ਅੱਜ ਕ- ਮਾਲ ਪੂੜੇ ਖਾਣੇ ਆ। ਮੈਂ ਰਣਜੀਤ ਐਵਨਿਊ ਆਇਆ ਸੀ ਤੇ ਇੱਥੇ ਇੱਕ ਨਾ ਇਹ ਇੱਥੇ ਇੱਕ ਲੱਗੀ ਹੁੰਦੀ ਆ ਗੱਡੀ ਆਲਟੋ, ਉਹਦੇ ਵਿੱਚ ਚੌਲ, ਕੜੀ ਚੌਲ, ਰਾਜਮਾ ਚੌਲ, ਛੋਲੇ ਚੌਲ ਇੰਨੇ ਸਵਾਦ ਹੁੰਦੇ ਆ, ਪੰਜਾਹ ਕੁ ਰੁਪਈਏ ਦੀ ਪਲੇਟ ਆ। ਤੇ ਕੁਝ ਖਾਣ ਨੂੰ ਜੀ ਕਰਨ ਦਾ ਹੈ ਕਿ ਵੱਡੇ ਵੱਡੇ ਰੈਸਟੋਰੈਂਟ ਦੇ ਵਿੱਚ ਸਾਰਾ ਕੁਝ ਖਾ ਖੂ ਕੇ ਵੇਖ ਲਿਆ ਵਾ, ਪਰ ਇਹ ਆ ਕਿ ਜਿਹੜਾ ਜਿਹੜਾ ਸਟਰੀਟ ਫੂਡ ਦਾ ਜਿਹੜਾ ਮਜ਼ਾ ਵਾ ਨਾ, ਖਾਸ ਕਰ ਇੱਕ ਇਹ ਸਾਫ ਸੁਥਰਾ ਜਿਹਾ ਮਾਹੌਲ ਦੇ ਵਿੱਚ ਜਦੋਂ ਅਸੀਂ ਖਾਂਦੇ ਹਾਂ, ਜਦੋਂ ਗੱਡੀ ਦੇ ਵਿੱਚ ਬਹਿ ਕੇ ਪਲੇਟ ਦੇ ਵਿੱਚ ਆਉਂਦਾ ਵਾ, ਤੇ ਹੁਣ ਤੇ ਉਹ ਚੀਜ਼ ਅਸੀਂ ਲੱਭਣ ਦੇ ਹਾਂ ਤੇ ਕੁਦਰਤੀ ਸਾਹਮਣੇ ਆਪਣੇ ਕੋਲ ਭੈਣ ਆ ਗਈ ਆ, ਇਹ ਅਹ, ਜਿਹੜੀ ਅਸੀਂ ਅਹ, ਕਿਹੜੀ ਸਾਗ ਵਾਲੀ ਕੁੜੀ, ਸਾਗ ਵਾਲੀ ਕੁੜੀ।
ਸਾਗ ਵਾਲੀ।
ਅਸੀਂ ਅਸੀਂ ਹੁਣ ਖੀਰ ਵਾਲੀ ਕੁੜੀ ਕਹਿਣਾ ਕਿ ਸਾਗ ਵਾਲੀ ਕੁੜੀ ਕਹਿਣਾ?
ਹਾਂ ਵੀਰ ਜੀ। ਦੋਨੋਂ ਹੀ।
ਦੋਨੋਂ ਹੀ। ਖੀਰ ਵਾਲੀ
ਮਤਲਬ ਕਿ ਜਿਹੜੀ ਵੀ ਚੀਜ਼ ਆ ਉਹ ਘਰ ਦੀ ਆ।
ਕਰਦੇ ਅਸੀਂ। ਨਹੀਂ, ਇਹ ਖੀਰ ਵਗੈਰਾ ਸਾਰਾ ਕੁਝ ਘਰੇ ਬਣਾਈ ਹੋਣਾ, ਤੇ ਜੇ ਇੱਥੇ ਗਰਮ ਕਰਨ ਦੀ ਲੋੜ ਪੈਂਦੀ
ਹਾਂਜੀ। ਨਹੀਂ, ਇੱਥੇ ਠ- ਸਗੋਂ ਠੰਡੀ ਮੰਗਦੀ ਮੰਗਦੇ ਆ ਹੁਣ ਵੇਖੋ।
ਨਹੀਂ? ਜਿਹੜਾ ਅਹ, ਮਾਲ ਪੂੜੇ ਆਪ ਬਣਾਏ ਕਿ ਕਿਸ ਤਰ੍ਹਾਂ ਆਪ ਬਣਾਏ?
ਖੀਰ ਗਰਮ ਆ। ਨਹੀਂ ਨਹੀਂ, ਆਪ ਬਣਾਏ ਆ, ਤਵੇ ਦੇ ਆ।
ਇਹ ਮਿੱਠੇ ਆ? ਮੈਂ ਖਾ ਕੇ ਵੇਖਾਂ, ਮੈਂ ਇੱਕ ਮਿੰਟ ਖਾ ਕੇ ਵੇਖਾਂ।
ਹਾਂਜੀ, ਇਹ ਗੁੜ ਵਾਲੇ ਆ।
ਇਹ 'ਚ ਰੱਖ।
ਇਹ ਗੁੜ ਵਾਲੇ ਆ।
ਹਾਂਜੀ।
ਤੇ ਆਹ ਜਿਹੜੀ ਪਲੇਟ ਵਾ ਨਾ, ਇਹ ਵੀ ਪਲੇਟ ਦਾ ਬੜਾ ਵੱਡਾ ਕਿੱਸਾ ਜੇ।
ਉਹ ਨਹੀਂ ਹੈਗੀਆਂ ਸੀ, ਉਹ ਆਏ ਨਹੀਂ ਵੀਰ ਜੀ ਹੋਣੀ ਤੇ।
ਇੱਕ ਇੱਕ ਮਿੰਟ, ਇੱਕ ਮਿੰਟ।
ਨਾਲੇ ਰਿਵਿਊ ਦੇ ਦੇਣਾ।
ਘਰ ਦਾ ਦੁੱਧ ਤੇ ਘਰ ਘਰ ਦਾ ਹੀ ਕਹਿੰਦੇ ਆਟਾ।
ਹੂੰ, ਬਹੁਤ ਵਧੀਆ। ਇਹ ਕਿੰਨਾ ਕਿੰਨਾ ਚਿਰ ਗੈਸ ਤੇ ਰੱਖੀ ਹੈ ਕਿ ਚੁੱਲ੍ਹੇ ਦੀ ਆ?
ਨਹੀਂ ਨਹੀਂ, ਚੁੱਲ੍ਹੇ ਦੀ ਆ।
ਚੁੱਲ੍ਹੇ ਦੀ। ਇਹ
ਇਹ ਵੀ ਚੁੱਲ੍ਹੇ ਦੇ।
ਇਹ ਵੀ ਚੁੱਲ੍ਹੇ ਦੇ ਉੱਤੇ ਤ- ਅਹ, ਤਵੇ ਦੇ ਉੱਤੇ ਆ।
ਹਾਂਜੀ ਹਾਂਜੀ।
ਪਰ ਅੱਜ ਕੱਲ੍ਹ ਜਿਹੜੇ ਉਹ ਬਣਦੇ ਆ, ਜਿਹੜੇ ਹਲਵਾਈ ਬਣਾਉਂਦੇ ਆ ਛੋਟੇ ਛੋਟੇ ਮਾਲ ਪੂੜੇ, ਥੋੜੇ ਮੋਟੇ ਜਿਹੇ ਹੁੰਦੇ ਆ, ਇਹ ਤੁਸੀਂ ਐਂ ਕਦੇ ਕਰਦੇ ਕਿ ਵੇਲ ਕੇ ਕਰਦੇ?
ਹਾਂਜੀ। ਹਾਂਜੀ। ਨਹੀਂ ਨਹੀਂ, ਇਹ ਪਿੱਪਲ ਦੇ ਪੱਤੇ ਨਾਲ ਫੈਲਾਈਦਾ ਜੀ ਇਹਨੂੰ।
ਫਲਾਈ ਦਾ ਵਾ। ਠੀਕ ਆ,
ਹਾਂਜੀ।
ਕੜਛੀ ਨਾਲ ਪਾ ਕੇ ਬੈਠ।
ਠੀਕ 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 ਆ, ਠੀਕ ਆ।
ਬੈਟਰ ਪਾ ਕੇ ਤੇ ਪਿੱਪਲ ਦੇ ਪੱਤੇ ਦੇ ਨਾਲ ਇਹਨੂੰ ਫੈਲਾਈਦਾ ਜੋ।
ਨਹੀਂ ਸਵਾਦ। ਆਇਓ ਆਇਓ ਸਾਰੇ ਜਣੇ। ਹੈਂ ਰਣਜੀਤ, ਐਡਰੈਸ ਦੱਸ ਦਿਓ ਆਪਣਾ।
ਐਡਰੈਸ ਦੱਸ ਦਿਓ ਨਾ।
ਮੇਰਾ ਹੈਗਾ ਐਡਰੈਸ ਹੈਗਾ ਰਣਜੀਤ ਐਵੀਨਿਊ ਤੇ ਬੇਅੰਤ ਪਾਰਕ ਆ ਤੇ ਹੋਲੀ ਦੇ ਸਾਹਮਣੇ ਜੀ।
ਹੋਲੀਡੇ ਇਨ ਦੇ ਹੋਲੀਡੇ ਹੋਲੀਡੇ ਇਨ ਹੋਟਲ ਵਾ, ਉਹਦੇ ਸਾਹਮਣੇ ਬੇਅੰਤ ਪਾਰਕ ਆ, ਪਾਰਕ ਦੇ ਬਿਲਕੁਲ ਕਾਰਨਰ ਦੇ ਉੱਤੇ ਲਾਉਂਦੀ ਭੈਣ। ਲਿਖ ਲਓ ਜੀ, ਖੀਰ ਪਲੱਸ ਦੋ ਪੂੜੇ ਅੱਸੀ ਰੁਪਈਏ। ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ ਇਹ ਇਹ ਬਸ ਅਸੀਂ ਖਾਣ ਨਿਕਲੇ ਹਾਂ ਤੇ ਵਲੌਗ ਦੇ ਵਿੱਚ ਭੈਣ ਦਾ ਜ਼ਿਕਰ ਆ ਗਿਆ ਵਿੱਚ।
ਹਾਂਜੀ। ਨਹੀਂ ਭਾਜੀ, ਨਾਲੇ ਚੀਜ਼ ਵਧੀਆ ਏ।
ਬਹੁਤ ਵਧੀਆ।
ਖਾ ਕੇ ਉਹ ਨਹੀਂ, ਮਤਲਬ ਮਨ ਨਹੀਂ ਖਰਾਬ ਹੋਏਗਾ ਤੁਹਾਡਾ।
ਹੂੰ
ਮੀਂਹ, ਮੌਸਮ ਮੀਂਹ ਵਾਲਾ, ਖੀਰ ਪੂੜੇ ਖਾਣ ਵਾਲਾ,
ਹੂੰ
ਹਾਂਜੀ ਹਾਂਜੀ।
ਤੇ ਆਪਾਂ season ਦੇ ਕੀ ਕਹਿੰਦੇ ਪੂੜੇ, ਖੀਰ ਪੂੜੇ ਨਵੇਂ ਕਰ ਲਏ।
ਨਵੀਂ ਗੱਲ, ਪਹਿਲੀ ਹੀ ਖਾਧੇ ਆੜੇ season ਦੇ ਵਿੱਚ।
ਤਵੇ ਵਾਲੇ।
ਨਹੀਂ, ਤਵੇ ਵਾਲੇ ਨਹੀਂ, ਉਤਰਾ ਹੀ।
ਮਤਲਬ ਕਿ ਆਹ season ਦੇ ਸਾਵਨ ਮਹੀਨੇ ਦੇ
ਉਸ ਤਰ੍ਹਾਂ ਹੀ।
ਹੂੰ
ਇਹ ਪਹਿਲੀ ਵਾਰੀ ਖਾਦੇ ਨੇ।
ਹਾਂਜੀ ਹਾਂਜੀ। ਅੱਛਾ, ਪਹਿਲੀ ਵਾਰੀ ਖਾਦੇ, ਚਲੋ ਇਹ ਤੁਹਾਡਾ ਹਿੱਸਾ ਪਿਆ ਸੀ ਵਿੱਚ ਅੱਜ ਦਾਣਾ ਪਾਣੀ।
ਚਲੋ।
ਦਾਣਾ ਪਾਣੀ ਸੀ ਮੇਰਾ, ਦਾਣਾ ਪਾਣੀ ਖਿੱਚ ਕੇ ਮੈਨੂੰ ਲੈ ਆ।
ਹਾਂਜੀ।
ਮੈਂ ਤਾਂ ਕੁਛ ਹੋਰ ਕੁਛ ਖਾਣ ਆਇਆ, ਚੌਲ ਖਾਣ ਆਇਆ ਹਾਂ। ਤੇ ਚਲੋ ਖਾਦੇ ਚੌਲ ਕੇ।
ਖੀਰ ਵੀ ਘਰ ਦੀ ਆ, ਦੁੱਧ।
ਇਹ ਇਹ ਦੁੱਧ ਵੀ ਕਰਦਾ।
ਹਾਂਜੀ, ਚੌਲ ਵੀ ਕਰਦੇ ਆ।
ਹੋਰ ਭੈਣੇ, ਘਰ ਘਰ ਠੀਕ ਠਾਕ ਸਾਰੇ?
ਹਾਂਜੀ, ਵਧੀਆ ਸਾਰੇ ਠੀਕ, ਬਹੁਤ ਵਧੀਆ ਜੀ।
ਨਿੱਕੇ ਦਾ ਕੀ ਹਾਲ ਆ? ਬਹੁਤ ਵਧੀਆ, ਚਲੋ ਵਧੀਆ ਚਾਹੀਦਾ।
ਹਾਂਜੀ।
ਤੇ ਘਰ ਦਾ ਸਵੇਰੇ ਕਿੰਨੇ ਵਜੇ ਨਿਕਲਦੇ ਘਰੋਂ?
ਮੈਂ ਨਿਕਲਦੀ ਜੇ ਸਾਢੇ ਗਿਆਰਾਂ ਵਜੇ ਸਮਾਨ ਬਣਾ ਕੇ।
ਸਾਢੇ ਗਿਆਰਾਂ ਵਜੇ। ਇੱਥੇ ਕਿੰਨੇ ਵਜੇ ਲਾਉਂਦੇ?
ਇੱਥੇ ਸਾਢੇ ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਆ ਜੀਦਾ।
ਤੇ ਆਉਂਦੇ ਘਰ ਤੇ ਆਹ ਸਾਰਾ ਸਮਾਨ ਚੁੱਕ ਕੇ ਖੀਰ ਫਿਰ ਡੋਲੂ ਚੁਣੀ ਤੇ ਪੂੜੇ
ਬਸ ਤੇ। ਹਾਂਜੀ। ਹਾਂ, ਖੀਰ ਡੋਲੂ ਚ, ਪੂੜੇ ਉਹ ਵੱਡੇ ਡੱਬੇ 'ਚ ਆ, ਉਹਦੇ 'ਚ ਰੋਟੀ ਵਾਲੇ 'ਚ।
ਵੱਡੇ ਡੱਬੇ ਦੇ ਵਿੱਚ। ਤੇ ਕੌਣ ਕੌਣ ਨਾਲ ਆਉਂਦਾ? ਨਾਲ ਕੌਣ ਆਉਂਦਾ?
ਇਕੱਲੇ ਆਈਦਾ।
ਤੇ ਭੈਣੇ ਇੰਨੀ ਮਿਹਨਤ ਰੋਜ਼ ਹੁੰਦੀ?
ਰੋਜ਼ ਹੀ।
ਐਤਵਾਰ ਐਤਵਾਰ ਛੁੱਟੀ, ਮੈਂ ਇਹ ਹਫਤੇ 'ਚ ਇੱਕ ਦਿਨ ਛੁੱਟੀ, ਛੇ ਦਿਨ ਕੰਮ ਕਰਨਾ।
ਛੁੱਟੀ। ਹਾਂਜੀ। ਹਾਂਜੀ। ਹਾਂਜੀ।
ਤੇ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਵਧੀਆ ਚੱਲ ਜਾਂਦਾ?
ਬਹੁਤ ਵਧੀਆ, ਬਹੁਤ ਕਿਰਪਾ ਪਰਮਾਤਮਾ ਦੀ।
ਹੂੰ। ਉਹ ਤਾਂ ਜਿਹੜਾ ਪਹਿਲਾ ਅੱਡਾ ਹੈ,
ਹਾਂਜੀ। ਪਹਿਲਾ ਅੱਡਾ ਉੱਥੇ ਹਜੇ ਸਾਗ ਦਾ ਲਾਵਾਂਗੇ, ਗਰਮੀ ਕਰਕੇ ਇੱਥੇ ਆਏ ਹਾਂ।
ਨਹੀਂ ਗਰਮੀ ਕਰਕੇ ਉੱਥੇ ਕੋਈ ਛੱਤ ਨਹੀਂ ਹੈਗੀ ਹਨਾ, ਉੱਥੇ ਕੋਈ ਜਿਸ ਤਰ੍ਹਾਂ ਇੱਥੇ ਰੁੱਖ ਵਾ।
ਹਾਂਜੀ।
ਕਸਟਮਰ ਹੈ ਤੁਹਾਡਾ?
ਹਾਂਜੀ।
ਹੈਂ, ਤੁਹਾਡਾ ਕਸਟਮਰ ਕਿਹੜਾ?
ਨਹੀਂ, ਉਹ ਸਲਾਦ।
ਅੱਛਾ, ਇਹ ਇਹ ਹੈਗਾ ਸੈਲਡ ਵਾਲੇ। ਇੱਥੇ ਸਾਰੇ ਵਾਹਵਾ ਮਾਰਕੀਟ ਬਣ ਗਈ ਵੇ।
ਹਾਂਜੀ, ਇਹ ਸਾਰੇ ਜਿਹੜੇ ਜਿੰਨੇ ਵੀ ਇਹ ਮਾਰਕੀਟ ਦੇ ਵਿੱਚ ਹੈ ਨਾ, ਸਾਰੇ ਪੰਜਾਬੀ ਭਰਾ ਹੀ ਮਿਲਣਗੇ ਤੁਹਾਨੂੰ, ਕੋਈ ਭਈਆ ਨਹੀਂ ਮਿਲੇਗਾ।
ਹਾਂ। ਹੂੰ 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 ਹੂੰ।
ਰਿਸਪੌਂਸ ਵਧੀਆ ਮਿਲਦਾ ਸ- ਲਾਗੋਂ?
ਹਾਂਜੀ ਹਾਂਜੀ, ਵਧੀਆ ਵਧੀਆ।
ਸਵੇਰ ਦੇ ਕਿੰਨੇ ਵੇਗੇ
ਸਵੇਰ ਦੇ ਪਹਿਲੀ ਪਲੇਟ ਹੀ ਆ ਬੋਣੀ।
ਆ? ਪਹਿਲੀ ਪਲੇਟ ਬੋਣੀ ਕੀਤੀ?
ਹਾਂਜੀ। ਹਾਂਜੀ।
ਹਾਂ, ਮੈਂ ਬੋਣੀ ਦਿੰਦਾ ਫਿਰ ਤੁਹਾਨੂੰ।
ਨਹੀਂ ਨਹੀਂ, ਪੈਸੇ ਨਹੀਂ ਲੈਣੇ।
ਕਿਉਂ ਨਹੀਂ ਲੈਣੇ?
ਬੋਣੀ
ਆ ਵੇਖ
ਨਾ ਨਾ
ਕਾਹਦੀ ਹੁੰਦੀ?
ਲਓ।
ਬੋਣੀ
ਨਾ ਨਾ,
ਹੂੰ ਹੂੰ।
ਕਾਹਦੀ ਹੁੰਦੀ ਹੈ?
ਆਪਣਿਆਂ ਕੋਲ ਨਹੀਂ। ਨਹੀਂ, ਉਹ ਨਹੀਂ, ਉਹ ਨਹੀਂ ਵੀਰ,
ਆ ਆ ਮੇਰੀ ਭੈਣ। ਨਹੀਂ, ਉਹ ਫੜੋ
ਫੜੋ ਫੜੋ ਭੈਣੇ।
ਉਹ ਨਹੀਂ, ਉਹ ਫੇਰ ਲੈ ਲਾਂਗੇ।
ਫੜੋ, ਆ ਲਓ ਸਹੀ।
ਪਿਆਰ ਵਾ ਇਹ, ਪੈਸੇ ਥੋੜਾ ਦਿੱਤੇ ਆ।
ਇਹ ਪੈਸੇ ਵਾਲੇ ਆ, ਐਸ ਚੀਜ਼ ਦਾ ਥੋੜੀ ਦਿੱਤਾ ਮੁੱਲ।
ਉਹ ਨਹੀਂ,
ਉਹ ਫੜੋ,
ਪਿਆਰ ਦਿੱਤਾ ਵਾ।
ਉਹ ਨਹੀਂ, ਮੰਨੀ ਦੀ ਆ।
ਆ ਮੇਰੀ ਭੈਣ। ਚਲੋ ਐਰ ਕੀ ਤੇ ਫੜੋ, ਐ ਕੀ ਫੜੋ, ਲਓ।
ਨਹੀਂ ਨਹੀਂ ਫੜੋ।
ਅਏ ਆ ਲੈ ਲਓ।
ਨਹੀਂ, ਪਿਆਰ ਦਿੱਤਾ ਵਾ, ਪਿਆਰ ਦਿੱਤਾ ਵਾ।
ਨਹੀਂ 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 ਨਹੀਂ, ਇਹ ਕੀ ਨਾਲ ਭਰਾ ਵੱਲੋਂ ਪਿਆਰ, ਭਰਾ ਵੱਲੋਂ ਆਂਦੇ ਆ ਨਾ, ਰੱਖੜੀ ਆਉਂਦੀ ਤੇ ਭਰਾ ਵੱਲੋਂ
ਚਲੋ।
ਆਹੋ, ਰੱਖੜੀ ਆਉਂਦੀ, ਸਹੀ ਗੱਲ।
ਪਹਿਲੋਂ ਪਿਆਰ ਜੇ। ਹੈਂ,
ਹਾਂ।
ਵੀਡੀਓ ਕਰ ਦਿਓ ਸ਼ੇਅਰ, ਮੇਰੀ ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਵੀ ਭੈਣ ਭਰਾ ਨੇ ਰੱਖੜੀ ਬਣਾਉਣੀ ਆ ਮੇਰੇ ਕੋਲ ਆ ਸਕਦਾ, ਕਿਉਂਕਿ ਮੇਰਾ ਭਰਾ ਨਹੀਂ ਹੈਗਾ।
ਅਸੀਂ ਆ ਗਏ। ਅਸੀਂ ਰੱਖੜੀ ਤੇ ਨਹੀਂ ਬਣਾਉਂਦੇ, ਪਰ ਪਰ ਇਹ ਆ ਕਿ ਉਧਰ ਰੱਖੜੀ ਕਿੱਧਰ?
ਨੌ ਤਰੀਕ।
ਨੌ ਤਰੀਕ।
ਨੌ ਤਰੀਕ ਮੈਂ ਜ਼ਰੂਰ ਆਉਂਗਾ।
ਠੀਕ ਹੈ ਵੀਰ।
ਨੌ ਤਰੀਕ ਇੱਥੇ ਹੋਣਾ ਕਿ ਨਹੀਂ?
ਹਾਂ, ਇੱਥੇ ਹੋਣਾ ਹੈ।
ਨੌ ਤਰੀਕ ਮੈਂ ਜ਼ਰੂਰ ਆਉਂਗਾ, ਠੀਕ ਹੈ।
ਠੀਕ ਹੈ ਵੀਰ।
ਮੈਨੂੰ ਚੇਤਾ ਨਾ ਭੁੱਲ ਜੇ, ਤੁਸੀਂ ਮੈਨੂੰ ਯਾਦ ਕਰਾ ਦਿਓ।
ਨਹੀਂ, ਮੈਂ ਕਰਾਉਂਗੀ ਯਾਦ।
ਹਾਂਜੀ।
ਤੇ ਨੌ ਤਰੀਕ ਨੂੰ ਮੈਨੂੰ ਬੜੀਆਂ ਭੈਣਾਂ ਦੇ ਫੋਨ ਆਏ ਆ।
ਨੌ ਤਰੀਕ ਨੂੰ ਹਾਂਜੀ ਰੱਖੜੀ ਆ, ਤੇ ਮੇਰੇ ਜਿਹੜਾ ਵੀ ਭੈਣ ਭਰਾ ਮੇਰਾ ਬਣਨਾ ਚਾਹੁੰਦਾ, ਜ਼ਰੂਰ ਮੇਰੇ ਕੋਲ ਵਿਜ਼ਿਟ ਕਰਿਓ।
ਹੂੰ। ਜਿਹੜਾ ਵੀ ਭਰਾ ਦੀ ਕੋਈ ਭੈਣ ਨਹੀਂ ਨਾ ਹੈਗੀ, ਜਾਂ ਭੈਣ ਕਿਸੇ ਕਾਰਨ ਕਰਕੇ ਬਾਹਰਲੇ ਮੁਲਕਾਂ ਕਰਕੇ ਜਾਂ ਉਸ ਤਰ੍ਹਾਂ ਕਿਤੇ ਵਿਛੜੀਆਂ ਵਾ, ਉਹ ਮੇਰੀ ਭੈਣ ਕੋਲ ਜ਼ਰੂਰ ਆਏ।
ਭਰਾ ਜਿਹਨੇ ਬਣ ਹਾਂਜੀ। ਨੌ ਤਰੀਕ ਨੂੰ ਰੱਖ
ਨੌ ਤਰੀਕ ਨੂੰ ਭੈਣੇ ਇੱਥੇ ਇਵੈਂਟ ਨਾ ਬਣਾ ਦਈਏ, ਅਸੀਂ ਇਵੈਂਟ ਹੀ ਲਾ ਦਈਏ ਇੱਕ, ਹਨਾ, ਇੱਥੇ ਕਨੋਪੀ ਲਾ ਦਈਏ ਇੱਕ ਕਿ ਜਿਹਨਾਂ ਦਾ ਭਰਾ ਭਰਾਵਾਂ ਦੇ ਭੈਣਾਂ ਨਹੀਂ ਨਾ ਹੈਗੀਆਂ, ਉਹ ਮੇਰੀ ਭੈਣ ਕੌਣ?
ਹਾਂਜੀ, ਇਵੈਂਟ ਹੀ ਲਾ ਦਿਓ। ਹਾਂਜੀ। ਭੈਣ ਕੌਣ, ਸਹੀ ਗੱਲ ਆ।
ਹਾਂ, ਤੇ
ਹਾਂਜੀ, ਜ਼ਰੂਰ, ਹਾਂਜੀ।
ਠੀਕ ਆ, ਹਾਂ ਪੱਕਾ ਹੋ ਗਿਆ।
ਠੀਕ ਹੈ ਜੀ।
ਆ ਅਸੀਂ ਲੈ ਆਉਣੀ ਆ,
ਇੱਕ ਗੱਡੀ ਭਰ ਕੇ ਭਰਾਵਾਂ ਦੀ ਤੇ ਅਸੀਂ ਲੈਵਾਂਗੇ।
ਕੋਈ ਗੱਲ ਹੀ ਨਹੀਂ।
ਠੀਕ ਹੈ ਨਾ? ਇਹ ਗੱਲ ਸਹੀ ਜੇ ਵੈਸੇ।
ਨਾਲ ਮਾਲਪੂੜੇ, ਨਾਲ ਖੀਰ ਭਰਾਵਾਂ ਨੂੰ।
ਹਾਂ।
ਆਏ ਆਏ ਆਏ,
ਚਲੋ ਜੀ, ਮਿਲਦੇ ਆ।
ਹਾਂਜੀ ਹਾਂਜੀ।
ਚਲੋ ਠੀਕ ਹੈ ਭੈਣੇ, ਬਹੁਤ ਸਵਾਦ ਲੱਗਾ।
Thank you. ਹੋਰ।
ਆ ਮੈਂ ਨਾਲ ਲੈ ਤੋਂ ਨਾ ਮੈਂ ਇੱਕ ਚੀਜ਼ ਭੁੱਲ ਗਿਆ ਹਾਂ ਕਿ ਮਾਲ ਪੂੜੇ ਖਾਣ ਤੋਂ ਬਾਅਦ ਇੱਕ ਚੀਜ਼ ਮੈਨੂੰ ਚੇਤੇ ਆਈ ਆ, ਉਹ ਮਾਲ ਪੂੜੇ ਦੇ ਨਾਲ ਰਿਲੇਟਡ ਨਹੀਂ ਹੈਗੀ। ਤੇ ਇੱਕ ਚੀਜ਼ ਅਸੀਂ ਨਵੀਂ ਲੈਂਦੀ ਆ, ਜਿਹੜਾ ਕਿ ਆਹ ਚੀਜ਼ ਤੁਸੀਂ ਮੈਨੂੰ ਵੇਖ ਰਹੇ ਨਾ, ਵੀਡੀਓ ਵੇਖ ਰਹੇ ਜੋ, ਵੀਡੀਓ ਬਣਾਉਣ ਵਾਲਾ ਜੰਤਰ ਲਿਆਂਦਾ ਸੀ ਇੱਕ, ਤੇ ਜੰਤਰ ਉਹ ਅਨਬਾਕਸਿੰਗ ਤੁਹਾਡੇ ਸਾਹਮਣੇ ਅਸੀਂ ਕਰਨਾ ਸੀ ਪਹਿਲੋਂ, ਤੇ ਅਨਬਾਕਸਿੰਗ ਕਰਨ ਦਾ ਚੇਤਾ ਭੁੱਲ ਗਿਆ। ਤੇ ਹੁਣ ਤੁਹਾਨੂੰ ਮੈਂ ਉਤਰਾ ਵਿਖਾ ਦਿੰਦਾ ਕਿ ਜੰਤਰ ਹੈ ਕਿਹੜਾ ਵਾ। ਆਹ ਤੁਸੀਂ ਵੇਖ ਰਹੇ ਜੇ, ਬੜਾ ਤਗੜਾ ਨਾਮ ਆ। ਤੇ ਉਸ ਤਰ੍ਹਾਂ ਆਈਫੋਨ ਜੇ ਲੈਂਦੇ, ਕਿਉਂਕਿ ਆਈਫੋਨ ਦੇ ਵਿੱਚ ਵੀਡੀਓ ਬਹੁਤ ਜ਼ਿਆਦਾ ਵਧੀਆ ਬਣਦੀ ਆ, ਆਈਫੋਨ ਲੈਂਦੇ ਨਾ ਤੇ ਉਹ ਘੱਟੋ ਘੱਟ ਨਹੀਂ ਤੇ ਲੱਖ ਰੁਪਈਏ ਦੇ ਉੱਤੇ ਆਉਣਾ ਸੀ। ਪਰ ਇਹ ਚੀਜ਼ਾਂ ਮੇਰੇ ਲਈ ਬਹੁਤ ਜ਼ਿਆਦਾ ਬੈਨੀਫਿਟ ਆ। ਮੇਰੇ ਕੋਲ ਕੋਈ ਕੈਮਰਾ ਘਰੇ ਪਿਆ ਸੀ, ਜਿਹਦਾ ਕੈਮਰਾ ਅਸੀਂ ਦੇ ਕੇ ਤੇ ਅਸੀਂ ਆਹ ਚੀਜ਼ ਲੈਂਦੀ ਹੈ। ਇਹ ਕੈਮਰਾ ਕਾਫੀ ਵੱਡਾ ਸੀ ਜਿਹੜਾ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਖਰੀਦਿਆ ਸੀ, ਤੇ ਉਹ ਅਸੀਂ ਉਹਨਾਂ ਨੂੰ ਦੇ ਕੇ ਤੇ ਇਹ ਚੀਜ਼ ਲੈਂਦੀ ਆ ਤੇ ਕੋਈ ਪੈਸਾ ਵਿੱਚ ਨਹੀਂ ਪਿਆ। ਇਹ ਛੋਟਾ ਜਿਹਾ ਕੈਮਰਾ ਵਾ ਡੀਜੇ ਨਾ, ਉਸ ਵੇਲੇ ਘੁੰਮ ਜਾਂਦਾ। ਹੁਣ ਇਹ ਤੁਹਾਡੀ ਵੀਡੀਓ ਸ਼ੂਟ ਹੋ ਰਹੀ ਆ, ਆਹ ਕੈਮਰੇ ਦੀ ਵੀਡੀਓ ਸ਼ੂਟ ਹੋ ਰਹੀ ਤੇ ਹਨਾ, ਇਹਦੇ ਵਿੱਚ ਬੜੇ ਜ਼ਿਆਦਾ ਬੜੇ ਜ਼ਿਆਦਾ ਫੀ ਫੀਚਰ ਨੇ। ਜੇ ਤੁਸੀਂ ਰੀਲ ਬਣਾਉਣੀ ਆ, ਜੇ ਤੁਸੀਂ ਵਲੌਗ ਸ਼ੂਟ ਕਰਨਾ ਵਾ, ਰੀਲ ਬਣਾਉਣੀ, ਉਹਦੇ ਲਈ ਵੱਖਰੀ ਵੱਖਰੀ ਚੀਜ਼ਾਂ ਸਾਰੀਆਂ। ਤੇ ਹੁਣ ਜਿੰਨੀਆਂ ਵੀਡੀਓ ਵੀ ਅਗਲੀਆਂ ਤੁਹਾਨੂੰ ਹਿੰਮਤ ਐਨਜੀਓ ਦੀ ਵੀਡੀਓ ਆਉਣਗੀਆਂ, ਉਹ ਸਾਰੀਆਂ ਇਹਦੇ ਵਿੱਚੋਂ ਹੀ ਬਣੀਆਂ। ਵਲੌਗ ਵੀ ਇਹ ਤੋਂ ਇਹ ਤੋਂ ਸ਼ੂਟ ਹੋਏਗਾ। ਜਿਹੜਾ ਅਗਲਾ ਤੁਸੀਂ ਤੁਸੀਂ ਕਲਿੱਪ ਵੇਖੋਗੇ ਨਾ, ਤੇ ਉਹ ਇਸ ਦੇ ਹੀ ਸ਼ੂਟ ਹੋਏ ਹੋਏ ਹੋਣਗੇ। ਬੜੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਆ, ਬੜਾ ਜ਼ਿਆਦਾ ਪ੍ਰੀਮੀਅਮ ਵੀਡੀਓ ਬਣਦੀ ਆ। ਤੇ ਜੇ ਆਈਫੋਨ ਦੀ ਵੀਡੀਓ ਤੁਸੀਂ ਲਾ ਲਓ ਕਿ ਜੇ ਆਈਫੋਨ ਦੀ ਵੀਡੀਓ ਦਸ ਮਿੰਟ ਦੀ ਜਿਹੜੀ ਵੀਡੀਓ ਵਾ ਉਹ ਇੱਕ ਡੇਢ ਜੀ ਬੀ ਦੀ ਬਣੀ ਨਾ, ਇਹਦੀ ਵੀਡੀਓ ਪੰਦਰਾਂ ਜੀ ਬੀ ਦੀ ਬਣੂਗੀ। ਇੰਨਾ ਜ਼ਿਆਦਾ ਫਰਕ ਜੇ, ਡੇਢ ਜੀ ਬੀ ਤੇ ਦਸ ਗੁਣਾ ਜਿਹੜਾ ਵਾ ਉਹ ਪੰਦਰਾਂ ਜੀ ਬੀ ਜਿਹੜੀ ਆ ਇਹਦੀ ਵੀਡੀਓ, ਇੰਨੀ ਜ਼ਿਆਦਾ ਇਹਦੀ ਰੈਵੋਲੂਸ਼ਨਸ ਹੈਗੀਆਂ ਜਿਹੜੀਆਂ ਨਿੱਕੀ ਤੋਂ ਨਿੱਕੀ ਚੀਜ਼ ਜਿਹੜੀ ਆ ਨਾ ਉਹ ਕੈਚ ਕਰ ਲੈਂਦਾ ਵਾ। ਇਹਦੇ ਲਈ ਸਾਰੇ ਜਣੇ ਹਿੰਮਤ ਐਨਜੀਓ ਨੂੰ ਵਧਾਈ ਦਿਓ ਸਾਰੇ ਜਣੇ, ਹਨਾ। ਇੱਥੋਂ ਇੱਥੋਂ ਚਾਲੂ, ਇੱਥੋਂ ਬੰਦ, ਉਸੇ ਵੇਲੇ ਕੈਮਰਾ ਘੁੰਮ ਕੇ ਆ ਜਾਂਦਾ। ਓਕੇ, ਕੈਮਰਾ ਘੁੰਮ ਕੇ ਆ ਗਿਆ ਨਾ, ਹਨਾ। ਹੁਣ ਅਸੀਂ ਇਹਨੂੰ ਇੰਸਟਾਲ ਡੀ ਇੰਸਟਾਲ ਕਰ ਦਿੰਦੇ ਹਾਂ ਤੇ ਇਹਨੂੰ ਇਹਦੀ ਜਗ੍ਹਾ ਵਿਖਾਉਂਦੇ ਹਾਂ, ਇਹਦੀ ਜਗ੍ਹਾ ਕਿਹੜੀ। ਹੁਣ ਜਗ੍ਹਾ ਜਿਹੜੀ ਹੈ ਨਾ, ਹੁਣ ਤੁਹਾਨੂੰ ਕੈਮਰੇ ਦੀ ਜਗ੍ਹਾ ਆ ਜਾਣੀ ਹੁਣ, ਹਨਾ। ਇਹ ਹੁਣ ਵੀਡੀਓ ਕੈਮਰੇ ਦੀ ਆ। ਹੁਣ ਇਹਦੇ ਤੇ ਉਸ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਅੰਤਰ ਤੁਹਾਨੂੰ ਜ਼ਰੂਰ ਵਿਖੇਗਾ। ਤੇ ਹੁਣ ਅਸੀਂ ਫੇਰ ਤੋਂ ਉੱਥੇ ਜਾ ਰਹੇ ਹਾਂ। ਕਿਉਂ ਜਾ ਰਹੇ ਹਾਂ? ਹੈਂ, ਆਂਦੇ ਆ ਕਿ ਕੁਛ ਖਾਣਾ ਮੈਨੂੰ ਤੇ ਕੁਛ ਖਵਾਇਆ ਨਹੀਂ, ਪਰ ਬ੍ਰੈਡ ਪਕੌੜੇ ਹੈਗੇ ਆ, ਲੰਗਰ ਲੱਗਾ ਜੀ ਵੇਖੋ। ਉਹ ਵੇਖ ਸਹੀ ਇੱਕ ਮਿੰਟ, ਮੈਂ ਲੰਗ ਮੈਂ ਤਾਂ ਲੈ ਕੇ ਆਵਾਂ ਆਪਣਾ।
ਹਾਂ, ਮੈਂ ਨੀ ਲੰਗਰ ਥੋੜਾ, ਬ੍ਰੈਡ ਪਕੌੜੇ ਨਹੀਂ ਆ, ਪੂੜਿਆਂ ਦਾ ਵਾ।
ਨਹੀਂ, ਹਾਂ, ਉਹ ਮਾਰਕੀਟ ਦੇ ਇੱਥੇ ਵਲਗਣ ਲੱਗ ਗਈ ਸਾਰੀ।
ਕੈਮਰਾ ਘੁਮਾਉਂਦੀ।
ਹੈਂ, ਪਹਿਲੋਂ ਮਾਰਕੀਟ ਦੇ ਉੱਤੇ ਕੁਛ ਵੀ ਨਹੀਂ ਹੁੰਦਾ ਇਸ ਤਰ੍ਹਾਂ, ਏਡੀ ਬੜੀ ਬੜੀ ਭੈੜੀ ਮਾਰਕੀਟ ਲੱਗਦੀ ਹੁੰਦੀ। ਪਰ ਇੱਕ ਚੀਜ਼ ਇਸ ਮਾਰਕੀਟ ਦੀ ਏਡੀ ਭੈੜੀ ਆ ਕਿ ਜਦੋਂ ਮੀਂਹ ਪੈ ਜਾਂਦਾ ਨਾ, ਉਦੋਂ ਮੀਂਹ ਦੇ ਵਿੱਚ ਜਦੋਂ ਜੇ ਕਿਸੇ ਨੇ ਕੁਛ ਖਾਣ ਆਉਣਾ ਨਾ, ਤੇ ਸਮਝ ਲਓ ਕਿ ਤੁਹਾਡੀ ਗੱਡੀ ਪੂਰੀ ਲਿਬੜ ਕੇ ਜਾਣੀ ਹੈ ਪੂਰੀ। ਆਪਾਂ ਥੋੜ੍ਹਾ ਜਿਹਾ ਪੁੱਠਾ ਪਾ ਲਈਏ ਇੱਥੋਂ,
ਉੱਥੋਂ ਮੋੜ ਲਿਓ, ਉੱਥੇ ਹੈਗਾ ਕ- ਕੱਟ ਤੇ ਹੈਗਾ ਵਾ।
ਨਹੀਂ ਮੋੜਨਾ ਕਿਉਂ, ਆਪਾਂ ਇੱਧਰੋਂ ਇੱਧਰੋਂ ਪਾ ਲੈਣਾ। ਖਾਣਾ ਕੀ ਤੂੰ ਦੱਸ?
ਹੁਣ ਪਤਾ ਨਹੀਂ ਨਾ ਕੀ ਕੀ ਆ ਤੇ ਮਿਲਣ ਡਿਆ।
ਆਵੇ ਫਰੂਟ ਚਾਟ ਖਾਣਾ
ਫਰੂਟ ਚਾਟ। ਨਾ, ਹੈਲਦੀ ਨਹੀਂ ਖਾਣਾ।
ਆ, ਮਿਲਕ ਬਦਾਮ ਆ।
ਨਾ।
ਆਵੇ ਫੂਡ ਹੱਬ, ਇਹੋ ਕੁਛ ਹੀ ਆ ਫਿਰ ਇੱਥੇ।
ਤੇ
ਅੱਛਾ, ਉਹ ਤੇ ਲਾਗੇ ਇੱਕ ਆ ਗੱਡੀ ਲਾਈ ਸੀ ਇਹਨਾਂ ਨੇ ਆੜੀ ਆ ਗੱਡੀ ਤੇ ਵੇਖੀ ਸਰਦਾਰ ਜੀ ਕੀ ਆ,
ਸਰਦਾਰ ਜੀ ਚਿਕਨ।
ਸਰਦਾਰ ਜੀ ਚਿਕਨ ਪਲੱਸ ਕਰੀ। ਹਾਂ, ਆ ਕੀ ਆ? Good health good life, healthy food, medicine.
ਇਹ salad.
ਇਹ ਤੇ ਉਹ ਆ ਫਰੂਟ ਫਰਾਟ ਦਾ ਹਨਾ ਸੈਲਡ
ਸੈਲਡ। ਸੈਲਡ।
ਹੈ। ਪੁਲਿਸ ਪੁਲਿਸ ਲਾਇਆ ਜੋ ਭਾਜੀ, ਮੁੜ ਜਾਓ ਤੁਸੀਂ, ਅਸੀਂ ਇੱਧਰ ਨਹੀਂ ਮੁੜਨਾ, ਵਾਪਸ ਹੀ ਮੁੜਨਾ ਅਸੀਂ। ਹੈਂ, ਹੁਣ ਅਸੀਂ ਸਿੱਧੇ ਕਰ ਦਿੰਦੇ ਹਾਂ ਨਾ। ਕੀ ਖਾਣਾ ਵਾ?
ਖਾ ਤੇ ਲਿਆ।
ਹੂੰ ਖਾਲਸਾ ਕਾਲਜ, ਖਾਲਸਾ ਕਾਲਜ, ਰਣਜੀਤ ਐਵਨਿਊ ਦਾ ਖਾਲਸਾ ਕਾਲਜ। ਕੀ ਹਾਲ ਜੇ? ਠੀਕ ਠਾਕ? ਕੀ ਗੱਲ, ਗਰਮੀ ਏਸੀ ਨਹੀਂ ਲਾਇਆ?
ਵੈਸੀ ਲਾਉਂਦੇ ਇਹ ਕੰਮ ਉਹਨਾਂ ਬਾਰ ਬਾਰ ਪੜਦੇ ਪੜਦੇ ਚੁੱਕ ਦਿੱਤੇ ਕਰਕੇ ਆ ਗਰਮੀ ਬੜੀ ਜਾਂਦੇ।
ਗਰਮੀ ਬੜੀ ਜ਼ਿਆਦਾ ਹੈ। ਤੁਸੀਂ ਹੈਂ, ਗਰਮੀ ਬੜੀ ਜ਼ਿਆਦਾ ਕੀਤੀ। ਇੱਕ ਐਨਕਾਂ ਲਾਓ, ਇੱਕ
ਕੀ ਨੰਬਰ ਇਹ
ਨੰਬਰ ਵੇਖੋ, ਤੁਹਾਡੇ ਕੋਲ ਹੋਣਾ ਐਨਕ।
ਚੈੱਕ ਕਰ
ਨਹੀਂ, ਮੇਰੀ ਐਨਕ ਤੁਹਾਡੇ ਕੋਲ ਪਈ ਹੈ।
ਆ, ਕੋਈ ਲੈ ਲਓ।
ਨਹੀਂ ਨਹੀਂ, ਤੁਹਾਡੇ ਕੋਲ ਹੀ ਐਨਕ।
ਕਿਹੜੀ ਐਨਕ ਦੇ?
ਜਦੋਂ ਜਦੋਂ ਲੈਂਸ ਬੰਦ ਹੁੰਦੇ ਸੀ।
ਅੱਜ ਤੁਹਾਨੂੰ ਐਨਕ ਦੇ ਦਿੱਤੀ, ਤੁਹਾਨੂੰ ਕਿਹਾ ਕਿ ਨੰਬਰ ਚੈੱਕ ਕਰਾ ਲਓ।
ਨੰਬਰ ਚੈੱਕ ਕਰ ਦਿਓ।
ਤੇ ਤੁਹਾਡਾ ਪ੍ਰੈਕਟੀਕਲ ਨੰਬਰ ਹੈਗਾ ਜੀ ਨਾ, ਨੰਬਰ ਤੁਹਾਨੂੰ ਚੈੱਕ ਕਰਾਉਣਾ
ਹਾਂ, ਸਾਡੇ ਕਾ ਨੰਬਰ ਉਹਦੇ ਉਹਦੇ ਕੋਲ ਮੰਗਾਈ ਹੈ? ਨਹੀਂ ਤੇ ਮੇਰੇ ਕੋਲ ਚੈੱਕ ਕਰਾਈ ਸੀ।
ਨਹੀਂ।
ਹਾਂ, ਉਹਦਾ ਨਾਂ ਕੀ ਸੀ?
ਇਹ ਡੰਡੀ ਤੁਹਾਨੂੰ ਇਸ ਤਰ੍ਹਾਂ ਬਰੀਕ ਵੀ ਦੇ ਦਿਆਂਗੇ।
ਹਾਂਜੀ, ਬਲੈਕ ਬਲੈਕ ਡੰਡੀ ਵਿੱਚ ਦੇ ਦਿਓ।
ਤੇ ਗੋਲ ਸੇ ਫਿਰ ਇਸ ਤਰ੍ਹਾਂ ਦਾ ਸਾਈਜ਼ ਹੈ, ਐਡਾ ਹੀ ਸਾਈਜ਼।
ਨਹੀਂ ਆ ਨਹੀਂ, ਜ਼ਿਆਦਾ ਜ਼ਿਆਦਾ ਵੱਡੀ ਆ। ਆ ਹਾਂ, ਇਹੋ ਹੀ ਇਹੋ ਹੀ ਇਹੋ ਹੀ ਇਹੋ ਹੀ ਇਹੋ ਹੈਂ।
ਬਰਾਊਨ ਹੈ ਬਰਾਊਨ।
ਕਲਰ ਤੇ ਕੋਈ ਨਹੀਂ, ਕਲਰ ਦੂਜੇ ਵੀ ਮਿਲ ਜੂਗਾ।
ਸਾਨੂੰ ਨਾ ਬਲੈਕ ਸ਼ੀਸ਼ੇ ਬਣ ਜਾਣਗੇ?
ਠੀਕ ਨਾ ਡਲੇ
ਹਾਂ, ਨਹੀਂ ਨਹੀਂ ਨਹੀਂ, ਦੂਜੇ ਬਲੈਕ।
ਪੂਰੇ ਬਲੈਕ, ਪੂਰੇ ਬਲੈਕ ਬਣ ਜਾਣਗੇ।
ਹਾਂ, ਥੋੜ੍ਹੇ ਜਿਹੇ ਮੈਂ ਕਿ ਲਾਈਟ ਹੋ ਜਾਣ ਜਿਹੜੇ ਕੀ ਨਾ, ਥੋੜ੍ਹੇ ਜਿਹੇ ਹਨੇਰੇ 'ਚ ਵੀ ਚੱਲ ਜਾਣ ਥੋੜ੍ਹੇ ਜਿਹੇ।
ਇਸ ਤਰ੍ਹਾਂ ਦਾ ਕਲਰ ਕਹੋਗੇ ਬਣ ਜਾਏਗਾ। ਇਸ ਤਰ੍ਹਾਂ ਲਾਈਟ ਸ਼ੇਡ ਕਹੋਗੇ, ਲਾਈਟ ਕਹੋਗੇ, ਡਾਰਕ ਕਹੋਗੇ ਦੇ ਦੇਵਾਂਗਾ ਨਾ।
ਹਾਂ, ਸੋਹਣਾ ਲੱਗਣਾ
ਜਿਸ ਤਰ੍ਹਾਂ ਇਹ ਡੰਡੇ ਸਾਈਜ਼ ਐਡਾ ਕਿ ਦੇ ਦੇਵਾਂਗਾ ਨਾ।
ਕਿਉਂਕਿ ਆਹ ਜਿਹੜੀ ਹਾਂ
ਤੇ ਹੈਗੇ ਕਿਤੇ ਮੁੰਡੇ ਨੇ ਡੱਬਾ ਕਿਤੇ ਤਾਂ ਨਾ ਕਰਤਾ, ਹੁਣ ਧਿਆਨ 'ਚ ਨਹੀਂ ਆਉਣ ਡਿਆ ਡੱਬਾ।
ਚੁੱਕਿਆ ਗਿਆ। ਹਾਂ, ਕਿਸ ਤਰ੍ਹਾਂ ਲੱਗਾ?
ਅੱਗੇ ਵੀ ਤੁਹਾਡਾ ਪਹਿਲਾਂ ਵੀ ਇਸ ਤਰ੍ਹਾਂ ਦੇ ਗੋਲ ਸ਼ੇਪ ਵਾਲੇ।
ਆਹੋ, ਗੋਲ ਸ਼ੇਪ ਵਾਲਾ ਸੀ, ਉਹ ਦੂਜੀ ਸੀ, ਕਾਲੀ ਸੀ ਐਨਕਾਂ। ਇਹ ਥੋੜ੍ਹੀ ਐਡਜਸਟਮੈਂਟ ਕਰ ਲਈਏ। ਮੈਂ ਕਿਸ ਤਰ੍ਹਾਂ ਲੱਗਾ ਵੇਖੋ ਤੇ।
ਹਾਂ।
ਆ ਥੋੜਾ ਲੱਗਾ ਨਾ। ਹੂੰ
ਕਲਰ ਜਿਹੜਾ ਕਹੋਗੇ ਸਿਲਵਰ ਹੋ ਜਾਏਗਾ ਜਾਂ ਬਲੈਕ ਆ ਜਾਏਗਾ।
ਬਲੈਕ ਆ ਨਹੀਂ, ਬਲੈਕ ਹੀ ਠੀਕ ਹੈ।
ਠੀਕ ਹੈ, ਡੰਡੀ ਕਿ ਬਰੀਕ ਹੋ ਤੇ ਕੱਢੀਏ ਤੇ ਬਰੀਕ ਫਿਰ ਇਹਦੇ ਨਾਲ ਦੀ ਵੇਖ ਲਾਂਗੇ, ਇਹ 'ਚ ਬਰੀਕ ਫਰੇਮ ਉਹ ਹੈਗਾ ਟੈਂਪਰ।
ਹਾਂ, ਜੇ ਬਰੀਕ ਹੈਗੀ ਦੇ ਦਿਓ। ਮਿਲ ਜਾਣਗੇ
ਕੋਸ਼ਿਸ਼ ਸ਼ਾਮ ਤੱਕ, ਨਹੀਂ ਤੇ ਫਿਰ ਕੱਲ ਪੱਕਾ।
ਅੱਜ ਸ਼ਾਮ ਤੱਕ ਜਾਂ ਕੱਲ ਪੱਕਾ?
ਕੱਲ ਤੇ ਹੰਡਰਡ ਪਰਸੈਂਟ।
ਕੱਲ੍ਹ ਹੰਡਰਡ ਪਰਸੈਂਟ। ਤੇ ਇਹ ਕਿੰਨੇ ਦੀ ਪੈਣੀ ਐਨਕ ਸਾਰਾ ਕੁਝ ਪਾ ਕੇ?
ਇਹ ਤੁਹਾਨੂੰ ਬਣੀ ਬਣੀ ਪੰਜ ਸੌ ਪੰਜ ਸੌ ਹਜ਼ਾਰ ਰੁਪਏ ਤੁਹਾਨੂੰ ਨੌ ਸੌ ਨੌ ਸੌ।
ਹੈਲੋ, ਹਾਂਜੀ,
ਕੀ ਕਰ ਰਹੇ ਹੋ?
ਐਨਕ ਬਣਨੀ ਦੇ ਆਏ ਆ,
ਫੇਰ
ਐਨਕ ਬਣਨੀ ਦੇ ਆਏ ਆ ਗੋਲ ਗੋਲ ਜਿਹੜੀ ਤੁਸੀਂ ਵੇਖੀ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਕਿ ਸਹੀ ਆ, ਸਹੀ ਲੱਗੀ ਮੈਨੂੰ। ਪਰ ਉਹਦਾ ਹੁਣ ਸਿਲੈਕਟ ਹੋ ਗਈ, ਹੁਣ ਉਹ ਚੇਂਜ ਨਹੀਂ ਹੋਣੀ ਕਿਉਂਕਿ ਅਸੀਂ ਪੈਸੇ ਵੀ ਦੇ ਆਏ ਆ।
ਹੁਣ ਲੱਗੂਗੀ। ਹੂੰ।
ਬਸ ਆਹ ਰਿੰਗ ਟੋਨ ਜਿਹੜੀ ਆ ਤੁਸੀਂ ਬੜੀ ਸੁਣਦੇ ਜੇ, ਹੈ ਨਾ। ਹਾਂਜੀ, ਇੱਕ ਫੋਨ ਬੜੇ ਆਉਂਦੇ ਆ ਤੇ ਫੋਨ ਮੈਂ ਸੁਣਨਾ ਕਿਸੇ ਦੇ ਸਾਹਮਣੇ ਨਹੀਂ ਪਸੰਦ ਕਰਦਾ, ਕਿਉਂਕਿ ਪਤਾ ਨਹੀਂ ਕਿਹੜੇ ਕਿਹੜੇ ਅਨ ਜ਼ਿਆਦਾਤਰ ਜਿਹੜੀਆਂ ਕਾਲਾਂ ਵਾ ਨਾ ਅਨਨੋਨ ਹੀ ਆ। ਤੇ ਅੱਜ ਦਾ ਵਲੋਗ ਕਿਹੋ ਜਿਹਾ ਲੱਗਾ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ, ਹੱਲਾਸ਼ੇਰੀ ਜ਼ਰੂਰ ਦਿਓ। ਤਾਂ ਹਨਾ ਮੋ ਹਨਾ ਬਸ ਆ ਗਈ ਨਾ, ਹਨਾ ਬਸ ਹੁਣ ਕੋਈ ਗੱਲ ਨਹੀਂ, ਬਾਅਦ ਚੁੱਕਦੇ ਹਾਂ,
ਮੋਟੀਵੇਟ ਕਰਿਆ ਕਰੋ। ਚੁੱਕ ਲਓ ਕੋਈ ਨੀ।
ਚੁੱਕ ਲਈ।